ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਸਿਆਸੀ ਗਲਿਆਰੇ ਦੇ ਵਿਚਕਾਰ ਇੱਕ ਚਰਚਾ ਦਾ ਵਿਸ਼ੇ ਬਣਿਆ ਹੈ ਨਾ ਡਾਕਟਰ raj kumar chabbewal ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਪਹਿਲੇ ਤਾਂ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸੀ, ਇੱਕ ਤੋਂ ਵੱਧ ਦਹਾਕਾ ਤੁਸੀਂ ਕਾਂਗਰਸ ਦੇ ਵਿਚਕਾਰ ਬਣ ਰੱਖੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਚਕਾਰ ਅੱਜ ਤੁਸੀਂ ਸ਼ਾਮਿਲ ਹੋ ਗਏ। ਬਹੁਤ ਸਾਰੇ ਸਵਾਲ ਨੇ, ਕਹਿੰਦੇ ਨੇ ਬਜਟ ਸੈਸ਼ਨ ਦੇ ਵਿਚਕਾਰ ਬਾਰਾਂ ਤਰੀਕ ਨੂੰ ਖਤਮ ਹੋਇਆ, ਪੰਦਰਾਂ ਤਰੀਕ ਹੈ, ਹਿਰਦੇ ਪਰਿਵਰਤਨ ਜੇ ਹੈ ਬਹੁਤ ਜਲਦੀ ਹੋ ਗਿਆ, ਇੱਕਦਮ ਓਕੇ ਟਾਟਾ ਬਾਏ ਬਾਏ ਕਹਿਤੀ ਕਾਂਗਰਸ ਨੂੰ।
ਦੇਖੋ, ਐਸੀ ਗੱਲ ਤਾਂ ਕੋਈ ਨਹੀਂ ਹੈ, ਬਟ ਕਿਉਂਕਿ ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਕਿ ਮੈਂ ਗਰੀਬੀ ਨੂੰ ਬਹੁਤ ਲਾਗੇ ਤੋਂ ਦੇਖਿਆ, ਗਰੀਬੀ ਹੰਢਾਈ ਹੈ। ਮੇਰੇ ਪਿਤਾ ਜੀ ਇੱਕ ਬੈਂਕ ਦੇ ਵਿੱਚ ਚਪੜਾਸੀ ਸੀ ਔਰ ਮੈਂ ਉਸ ਤੋਂ ਬਾਅਦ ਡਾਕਟਰ ਉਹਨਾਂ ਨੇ ਬਣਾਇਆ, ਉਹਨਾਂ ਦੀ ਸੋਚ ਬਹੁਤ ਵੱਡੀ ਸੀ। ਔਰ ਉਸ ਤੋਂ ਆਉਣ ਤੋਂ ਬਾਅਦ ਜੇ ਮੈਂ ਸਿਆਸਤ ਦੇ ਵਿੱਚ ਆਇਆ ਤੇ ਮੈਂ ਕਿਸੇ ਕੋਈ ਲਾਲਚ ਲਈ ਨਹੀਂ ਆਇਆ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਮੈਂ ਲੋਕਾਂ ਦੀ ਬਿਹਤਰੀ ਦੇ ਲਈ ਆਇਆ ਔਰ ਲੋਕਾਂ ਦੀ ਬਿਹਤਰੀ ਲਈ ਕੰਮ ਕੀਤੇ ਆ। ਪਿਛਲੀ ਸਰਕਾਰ ਦੇ ਵਿੱਚ ਵੀ ਬਹੁਤ ਬਿਹਤਰੀਨ ਕੰਮ ਕੀਤੇ, ਜਿਸ ਦੀ ਬਦੌਲਤ ਕਾਂਗਰਸ ਸਤਾਰਾਂ ਦੇ ਵਿੱਚ ਵੀ ਉੱਥੇ ਪੰਤਾਲੀ ਸਾਲ ਬਾਅਦ ਕਾਂਗਰਸ ਜਿਹੜੀ ਹੈ ਉਸ ਹਲਕੇ 'ਚ ਜਿੱਤੀ ਹੈ। ਔਰ ਉਸ ਤੋਂ ਬਾਅਦ ਬਾਈ 'ਚ ਜਦੋਂ ਜਿਤਾਇਆ ਤੇ ਸੁਨਾਮੀ ਦੇ ਵਿੱਚ ਵੀ ਲੋਕਾਂ ਨੇ ਜਿਤਾਇਆ, ਇਹਦਾ ਮਤਲਬ ਲੋਕਾਂ ਦਾ ਵਿਸ਼ਵਾਸ ਹੈ, ਲੋਕਾਂ ਦਾ ਪਿਆਰ ਹੈ। ਸੋ ਇਹ ਹਿਰਦੇ ਜਿਹੜਾ ਹਿਰਦੇ ਪਰਿਵਰਤਨ ਦੀ ਤੁਸੀਂ ਗੱਲ ਕਰਦੇ ਆ, ਕਰੀਬ ਮੈਂ ਦੋ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਜਿ- ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ, ਇਹਨਾਂ ਨੂੰ ਮੈਂ ਦੋ ਸਾਲ ਤੋਂ ਲਗਾਤਾਰ ਕੰਮ ਕਰਦੇ ਦੇਖ ਰਿਹਾ। ਔਰ ਜੇਕਰ ਸਭ ਤੋਂ ਵੱਡੀ ਗੱਲ ਕਿ ਜਿਸ ਸੋਚ ਨੂੰ ਲੈ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਨੂੰ ਲੈ ਕੇ ਚੱਲੇ ਨੇ, ਬਾਬਾ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਲੈ ਕੇ ਚੱਲੇ ਨੇ, ਸੋ ਜਿਸ ਤਰ੍ਹਾਂ ਉਸ 'ਤੇ ਪਹਿਰਾ ਦੇ ਰਹੀ ਸਰਕਾਰ, ਭਗਵੰਤ ਮਾਨ ਜੀ ਜਿਸ ਤਰ੍ਹਾਂ ਉੱਤੇ ਪਹਿਰਾ ਦੇ ਰਹੇ, ਮੈਂ ਉਸ ਤੋਂ ਬਹੁਤ ਪ੍ਰਭਾਵਿਤ ਹਾਂ। ਔਰ ਖਾਸ ਤੌਰ 'ਤੇ ਜੇਕਰ ਗੱਲ ਕਰੀਏ ਬਾਬਾ ਜੀ ਦਾ ਮਿਸ਼ਨ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਜੇ ਐਜੂਕੇਸ਼ਨ ਤੇ ਹੈਲਥ ਦੀ ਗੱਲ ਕਰੀਏ, ਪੜ੍ਹਾਈ ਪੜ੍ਹਾਈ ਦੀ ਤੇ ਸਿਹਤ ਸੇਵਾਵਾਂ ਦੀ ਗੱਲ ਕਰੀਏ, ਤਾਂ ਉਸ 'ਤੇ ਬਹੁਤ ਬਿਹਤਰੀਨ, ਬਹੁਤ ਵਧੀਆ ਕੰਮ ਕੀਤਾ ਜਾ ਰਿਹਾ। ਔਰ ਉਸ ਤੋਂ ਵੀ ਅੱਗੇ ਜਾ ਕੇ ਜੇਕਰ ਆਪਾਂ ਸੋਚੀਏ ਤੇ ਅੱਜ ਪੂਰਾ ਦੇਸ਼ ਬੇਰੁਜ਼ਗਾਰੀ ਤੋਂ, ਅੱਜ ਪੂਰਾ ਦੇਸ਼ ਮਹਿੰਗਾਈ ਤੋਂ ਪੀੜਤ ਹੈ। ਉਸ ਬੇਰੁਜ਼ਗਾਰੀ ਦੇ ਵਿੱਚ ਵੀ ਬਤਾਲੀ ਹਜ਼ਾਰ ਨੌਕਰੀਆਂ ਦੋ ਸਾਲ ਦੇ ਵਿੱਚ ਦੇਣਾ ਇੱਕ ਵੱਡਾ ਕਦਮ ਹੈ। ਔਰ ਮਹਿੰਗਾਈ ਤੋਂ ਬਹੁਤ ਵੱਡੀ ਰਾਹਤ ਦੇਣਾ, ਤਿੰਨ ਸੌ ਯੂਨਿਟ ਬਿਜਲੀ ਹਰ ਵਰਗ ਨੂੰ ਦੇਣਾ, ਕਿਸੇ ਕਿਸੇ ਇੱਕ ਵਰਗ ਵਿਸ਼ੇਸ਼ ਨੂੰ ਨਹੀਂ, ਹਰ ਵਰਗ ਨੂੰ ਦੇਣਾ, ਉਹ ਇਸ ਤੋਂ ਵੀ ਮੈਂ ਸਮਝਦਾ ਕਿ ਵੱਡੀ ਗੱਲ ਹੈ। ਔਰ ਮੈਂ ਤੁਸੀਂ ਵਿਰੋਧੀ ਧਿਰ ਦੀ ਵੀ ਗੱਲ ਕੀਤੀ ਕਿ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਹੋਏ ਅਸੀਂ ਜਿਸ ਤਰ੍ਹਾਂ ਦੇ ਸਵਾਲ ਉਠਾਏ, ਔਰ ਮੈਂ ਇਹ ਸਮਝਦਾ ਕਿ ਸਰਕਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਉਸ ਨੂੰ ਕੰਸਟਰਕਟਿਵਲੀ ਉਸ ਨੂੰ ਲਿਆ, ਉਸ ਨੂੰ ਲਾਗੂ ਕੀਤਾ। ਏ ਜੀ ਆਫਿਸ ਦੇ ਵਿੱਚ ਜੇਕਰ, ਐਡਵੋਕੇਟ ਜਨਰਲ ਆਫਿਸ ਦੇ ਵਿੱਚ ਜੇਕਰ ਰਿਜ਼ਰਵੇਸ਼ਨ ਦੀ ਗੱਲ ਆ, ਉਹ ਇੱਕ ਬੜਾ ਵੱਡਾ ਕ੍ਰਾਂਤੀਕਾਰੀ ਕਦਮ ਹੈ, ਕਿਉਂਕਿ ਸਵਾਲ ਉਠਾਇਆ ਸੀ, ਉਹਨਾਂ ਨੇ ਲਾਗੂ ਕੀਤਾ। ਪੂਰੇ ਦੇਸ਼ ਦੇ ਵਿੱਚ ਜੇਕਰ ਕਿਤੇ ਏ ਜੀ ਆਫਿਸ ਦੇ ਵਿੱਚ ਰਿਜ਼ਰਵੇਸ਼ਨ ਹੈ, ਬਿਨਾਂ ਕਿਸੇ ਵਰਗ ਨੂੰ ਪ੍ਰਭਾਵਿਤ ਕੀਤੇ, ਅਠਵੰਜਾ ਲਾਅ ਆਫਿਸਰ ਉਹਨਾਂ ਨੇ ਅਪੁਆਇੰਟ ਕੀਤੇ ਜਾਂ ਕੁਝ ਕਰਨੇ ਵੀ ਹੈ। ਸੋ ਇਹ ਮੈਂ ਸਮਝਦਾ ਕਿ ਮੈਂ ਇਸ ਤੋਂ ਵੀ ਬਹੁਤ ਮੈਨੂੰ ਇਹ ਅੱਛਾ ਲੱਗਾ ਕਿ ਅਸੀਂ ਜਦੋਂ ਵਿਰੋਧੀ ਧਿਰ ਦੇ ਵਿੱਚ ਕੁਝ ਰੇਜ਼ ਕਰਦੇ ਹਾਂ ਤੇ ਸਰਕਾਰ ਉਹਨੂੰ ਧਿਆਨਪੂਰਵਕ ਸੁਣਦੀ ਵੀ ਹੈ ਤੇ ਉਹ 'ਤੇ ਕੰਮ ਵੀ ਕਰਦੀ ਹੈ।
ਚੱਬੇਵਾਲ ਸਾਹਿਬ, ਇੰਡੀਆ ਅਲਾਇੰਸ ਹੋਇਆ, ਲੇਕਿਨ ਇੰਡੀਆ ਅਲਾਇੰਸ ਪੰਜਾਬ ਦੇ ਵਿਚਕਾਰ ਨਹੀਂ ਹੋਇਆ। ਆਮ ਆਦਮੀ ਪਾਰਟੀ ਵੀ ਮਨਾ ਕਰਦੀ ਰਹੀ ਤੇ ਕਿਤੇ ਨਾ ਕਿਤੇ ਕਾਂਗਰਸ ਵੀ ਮਨਾ ਕਰਦੀ ਰਹੀ, ਉਹ ਕਹਿੰਦੇ ਅਸੀਂ ਚੋਣ ਇਕੱਠੇ ਨਹੀਂ ਲੜਨੀ ਹੈਗੀ। ਇੰਡੀਆ ਅਲਾਈਅੰਸ ਜੋ ਬਾਕੀ ਥਾਵਾਂ ਤੇ ਹੈਗਾ, ਪੰਜਾਬ ਦੇ ਵਿਚਕਾਰ ਨਜ਼ਰ ਨਹੀਂ ਆਇਆ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਇਹ ਇੱਕ ਤਰੀਕੇ ਦੇ ਨਾਲ ਜਿਵੇਂ ਤੁਸੀਂ ਅਗਰ ਤੁਸੀਂ ਕਹਿ ਰਹੇ ਹੋ ਦੋ ਸਾਲ ਤੋਂ ਤੁਸੀਂ ਕੰਮ ਦੇਖ ਰਹੇ ਸੀਗੇ, ਤੁਹਾਨੂੰ ਆਮ ਆਦਮੀ ਪਾਰਟੀ ਦੇ ਕੰਮ ਪਸੰਦ ਆ ਰਹੇ ਸੀ, ਇਹ ਗੱਲ ਤੁਸੀਂ ਕਦੇ ਆਪਣੀ ਪਾਰਟੀ ਦੇ ਨਾਲ ਵੀ ਕੀਤੀ ਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ? ਦੋ ਸਵਾਲ ਨੇ।
ਸਭ ਤੋਂ ਵਧੀਆ ਜੋ ਮੈਂ ਤੁਹਾਨੂੰ ਦੱਸਿਆ ਉਹ ਤਾਂ ਪੰਜਾਬ ਦੇ ਲੋਕ ਹੀ ਕਹਿ ਰਹੇ ਨੇ, ਪੰਜਾਬ ਦੇ ਲੋਕ ਇਹ ਗੱਲ ਕਰ ਰਹੇ ਨੇ। ਔਰ ਉਸ ਤੋਂ ਵੀ ਵੱਧ ਜੇਕਰ ਮੈਂ ਇੱਕ ਪੁਆਇੰਟ ਤੁਹਾਡਾ ਰਹਿ ਗਿਆ ਸੀ ਮੇਰਾ, ਕਿ ਜਦੋਂ ਮੈਂ ਛੱਤਾਂ ਦੀ ਗੱਲ ਕੀਤੀ ਕਿ ਲੋਕਾਂ ਦੇ ਘਰਾਂ ਤੇ ਛੱਤਾਂ ਜਿਹੜੀਆਂ ਕੱਚੀਆਂ ਨੇ, ਤੇ ਜਦੋਂ ਸੀਐਮ ਸਾਹਿਬ ਨੂੰ ਕਿਹਾ ਵੀ ਉਹ ਤੋਂ ਆਪਾਂ ਪੱਕਿਆ ਕਰਨ ਦਾ ਪ੍ਰਯਾਸ ਕਰਨਾ, ਤਾਂ ਸੀਐਮ ਸਾਹਿਬ ਨੇ ਇੱਕਦਮ, ਮੈਂ ਕਿਹਾ ਜੀ ਮੇਰਾ ਮਿਸ਼ਨ ਹੈ, ਤੇ ਕਹਿੰਦੇ ਇਸ ਮਿਸ਼ਨ ਦੇ ਵਿੱਚ ਅਸੀਂ ਤੁਹਾਡੇ ਨਾਲ ਹਾਂ। ਸੋ ਇਸ ਤਰ੍ਹਾਂ ਦੇ ਜੋ ਉਪਰਾਲੇ ਸਰਕਾਰ ਵੱਲੋਂ ਮੈਂ ਸਮਝਦਾ ਕਿ ਜੋ ਐਡੇ ਵੱਡੇ ਤੁਹਾਨੂੰ ਸਹਿਯੋਗ ਦੇਣਾ, ਉਹ ਬਹੁਤ ਵੱਡੀ ਗੱਲ ਹੈ। ਸੋ ਜਿਸ ਤਰ੍ਹਾਂ ਤੁਸੀਂ ਅਲਾਈਅੰਸ ਦੀ ਗੱਲ ਕੀਤੀ ਹੈ, ਜੇ ਤੁਸੀਂ ਇੰਡੀਆ
ਚੱਬੇਵਾਲ ਸਾਹਿਬ, ਜਦ ਵੀ ਕੋਈ ਦਲ ਬਦਲ ਹੁੰਦਾ, ਕਿਉਂਕਿ ਹੈਸ਼ਟੈਗ ਲੱਗੇ ਦਲ ਬਦਲ ਦਾ, ਇਸ ਦੇ ਵਿਚਕਾਰ ਇਸ ਦੇ ਵਿਚਕਾਰ ਇੱਕ ਸਵਾਲ ਹੈਗਾ, ਜਦ ਵੀ ਕੋਈ ਦਲ ਬਦਲਦਾ ਹੈਗਾ ਹਮੇਸ਼ਾ ਕਿਹਾ ਜਾਂਦਾ ਹੈ ਇਸ ਦੇ ਉੱਤੇ ਕਿਤੇ ਨਾ ਕਿਤੇ ਵਿਜੀਲੈਂਸ ਦੀ ਜਾਂਚ ਬੈਠੀ ਹੋਈ ਹੈ, ਪਿੱਛੇ ਪਿਛੋਕੇ ਜੇ ਹੈ ਕੋਈ ਨਾ ਕੋਈ ਅਜਿਹੀ ਗੱਲ ਹੈ ਜਿਸ ਕੇ ਕਰਕੇ ਉਹਨੇ ਆਪਣੀ ਜੇ ਹੈ ਪਾਰਟੀ ਚੇਂਜ ਕੀਤੀ ਹੈ, ਉਹ ਪਾਰਟੀ ਜਿਸਨੇ ਉਸਨੂੰ ਸ਼ੁਰੂਆਤ ਤੋਂ ਬਣਾਇਆ ਹੋਇਆ।
ਦੇਖੋ, ਵਿਜੀਲੈਂਸ ਦਾ ਤੇ ਨਾ ਤੇ ਕਦੀ ਡਰ ਅੱਜ ਤੱਕ ਸੀਗਾ, ਤੇ ਵਿਜੀਲੈਂਸ ਦੀ ਗੱਲ ਮੈਨੂੰ ਤਾਂ ਕਦੀ ਵਿਜੀਲੈਂਸ ਦਾ ਸੰਮਨ ਨਹੀਂ ਆਇਆ, ਤੇ ਇਸ ਕਰਕੇ ਮੈਂ ਇਹ ਤਾਂ ਕਹਿ ਨਹੀਂ ਸਕਦਾ ਮੇਰੇ ਤੇ ਕੋਈ ਵਿਜੀਲੈਂਸ ਜਾਂਚ ਚੱਲਦੀ ਸੀ। ਰੌਲਾ ਜ਼ਰੂਰ ਸੀ, ਇਨਵੈਸਟੀਗੇਸ਼ਨਸ ਵੀ ਹੋਈਆਂ, ਸਭ ਕੁਝ ਹੋਇਆ, ਤੇ ਉਹਦੇ 'ਚ ਕੋਈ ਵੀ ਜਿਹੜਾ ਵਿੱਤੀ ਬੇਨਿਯਮੀਆਂ ਨਹੀਂ ਪਾਈਆਂ ਗਈਆਂ। ਈਵਨ ਆਫੀਸਰਸ ਨੇ ਵੀ ਇਨਵੈਸਟੀਗੇਟ ਕੀਤਾ, ਸਾਰਿਆਂ ਨੇ ਇਨਵੈਸਟੀਗੇਟ ਕੀਤਾ। ਜੇ ਕੋਈ ਵਿੱਤੀ ਘਪਲਾ ਹੁੰਦਾ ਤੇ, ਕਿਉਂਕਿ ਮੈਂ ਅੱਜ ਤੱਕ ਇਮਾਨਦਾਰੀ ਦੀ ਰਾਜਨੀਤੀ ਕੀਤੀ ਹੈ, ਮੈਂ ਅੱਜ ਤੱਕ ਲੋਕ ਸੇਵਾ ਦੀ ਰਾਜਨੀਤੀ ਕੀਤੀ ਹੈ, ਸੋ ਇਸ ਕਰਕੇ ਜੇ ਕੁਛ ਇਮਾਨਦਾਰੀ 'ਚ ਵੀ ਤੁਹਾਨੂੰ ਕੋਈ ਚੀਜ਼ ਭੁਗਤਣੀ ਵੀ ਪੈਂਦੀ ਤਾਂ ਅਸੀਂ ਅੱਜ ਤੱਕ ਨਾ ਕਦੀ ਇਸ ਤੋਂ ਡਰੇ ਹਾਂ ਤੇ ਨਾ ਡਰਦੇ ਹਾਂ। ਔਰ ਇਸ ਇਹ ਕੋਈ ਕਾਰਨ ਹੀ ਨਹੀਂ, ਕਿਉਂਕਿ ਵਿਜੀਲੈਂਸ ਨੇ ਕਦੀ ਬੁਲਾਇਆ ਹੀ ਨਹੀਂ ਮੈਨੂੰ। ਜੀ
ਅੱਛਾ, ਇਸ ਪ੍ਰੈਸ ਕਾਨਫਰੰਸ ਦੇ ਵਿਚਕਾਰ ਚੀਮਾ ਸਾਹਿਬ ਨੇ ਕਿਹਾ ਜੋ ਕੈਡਰ ਹੈ ਤੁਹਾਡਾ, ਤੁਹਾਡੇ ਨਾਲ ਜੋ ਲੋਕ ਜੁੜੇ ਨੇ ਉਹ ਵੀ ਆਮ ਆਦਮੀ ਪਾਰਟੀ ਦੇ ਵਿਚਕਾਰ ਸ਼ਾਮਿਲ ਹੋ ਰਹੇ ਨੇ। ਸਭ ਤੋਂ ਵੱਡੀ ਗੱਲ ਹੈ, ਸਵਾਲ ਇਹ ਹੈਗਾ ਕਿ ਕੀ ਆ ਤੁਸੀਂ ਸੱਚ ਵਿਚਕਾਰ ਜੋ ਹੈ ਉੱਥੇ ਬੈਠਕਾਂ ਕੀਤੀਆਂ ਤੇ ਬੈਠਕਾਂ ਦੇ ਵਿਚਕਾਰ ਤੁਸੀਂ ਕਿਹਾ ਕਿ ਹੁਣ ਆਮ ਆਦਮੀ ਪਾਰਟੀ ਦਾ ਦਾਮਨ ਫੜਨਾ ਪਊਗਾ?
ਨਹੀਂ, ਅਸੀਂ ਨਹੀਂ ਇਹ ਕਿਹਾ। ਐਕਚੁਅਲੀ ਉੱਥੋਂ ਦੇ ਜਿਹੜੇ ਲੋਕ ਨੇ, ਜਦੋਂ ਲੋਕਾਂ ਤੋਂ ਰਾਏ ਜਾਣੀ ਗਈ ਤਾਂ ਲੋਕਾਂ ਦੀ ਆਪਣੀ ਸੋਚ ਸੀ ਵੀ ਅਸੀਂ ਚਾਹੁੰਦੇ ਹਾਂ ਵਿਕਾਸ, ਤੇ ਅਸੀਂ ਜਿਹੜੇ ਵਿਕਾਸ ਦੀਆਂ ਨੀਤੀਆਂ ਕਿਤੇ ਨਾ ਕਿਤੇ ਉਹ ਅੱਛੀਆਂ ਹੈ, ਤੇ ਅਸੀਂ ਉਸ ਉਹਨਾਂ ਨੀਤੀਆਂ ਤੋਂ ਅਸੀਂ ਪ੍ਰਭਾਵਿਤ ਹਾਂ, ਤੇ ਤੁਸੀਂ ਜੇ ਹਲਕੇ ਦੀ ਕੋਈ ਬਿਹਤਰੀ ਲਈ ਕੰਮ ਹੋ ਸਕਦਾ ਤੇ ਉਹ ਜ਼ਰੂਰ ਕਰੋ। ਸੋ ਲੋਕ ਅੱਜ ਕੱਲ੍ਹ ਵੀ ਨਾਲ ਸੀ, ਅੱਜ ਵੀ ਨਾਲ ਨੇ, ਔਰ ਹਮੇਸ਼ਾ ਜਿਹੜੇ ਲੋਕ ਨਾਲ ਰਹਿਣਗੇ।
ਅੱਛਾ, ਕਾਂਗਰਸ ਦੇ ਵਿਚਕਾਰ ਹਮੇਸ਼ਾ ਧੜੇਬੰਦੀ ਦੇਖੀ ਗਈ ਹੈ, ਬਹੁਤ ਨਾਰਾਜ਼ਗੀ ਇੱਕ ਦੂਜੇ ਦੇ ਨਾਲ ਰਹਿੰਦੀ ਹੈ। ਕੀ ਇਹ ਨਾਰਾਜ਼ਗੀ ਦਾ ਵੀ ਇੱਕ ਅਮੂਮਨ ਆਪਾਂ ਕਹਿ ਲਈਏ ਕਿ ਨਾਰਾਜ਼ਗੀ ਦੇ ਵਿਚਕਾਰ ਤੁਸੀਂ ਵੀ ਪਾਰਟੀ ਛੱਡਤੀ, ਤੁਸੀਂ ਲੱਗਿਆ ਕਿ ਹੁਣ ਕਾਂਗਰਸ ਦੇ ਵਿਚਕਾਰ ਕੁਝ ਰਿਹਾ ਨਹੀਂ ਹੈਗਾ, ਡੁੱਬਦੀ ਨਈਆ ਹੈਗੀ ਹੈ, ਡੁੱਬਦੀ ਨਈਆ ਦੇ ਵਿਚਕਾਰ ਕੌਣ ਬੈਠੇ?
ਦੇਖੋ, ਕਿੱਥੇ ਮਤਲਬ ਕੋਈ ਡੁੱਬਦੀ ਨਈਆ ਹੈ ਜਾਂ ਕੋਈ ਇਹ ਗੱਲ ਨਹੀਂ ਹੈ। ਗੱਲ ਇਹ ਆ ਵੀ ਪਰਿਵਾਰ ਹੈ, ਪਰਿਵਾਰਾਂ ਦੇ ਵਿੱਚ ਠੀਕ ਹੈ, ਕਾਂਗਰਸ ਦਾ ਪਰਿਵਾਰ ਹੈ, ਮੈਂ ਬਾਰਾਂ ਸਾਲ ਰਿਹਾ। ਸੋ ਇਸ ਦੇ ਬਾਰੇ ਕੋਈ ਨੈਗੇਟਿਵ ਕਮੈਂਟ ਦੇਣਾ, ਕੋਈ ਇਸ ਤਰ੍ਹਾਂ ਦੀ ਚਰਚਾ ਕਰਨਾ, ਉਹ ਮੇਰੇ ਸੁਭਾਅ ਦਾ ਹਿੱਸਾ ਨਹੀਂ ਹੈ।
ਅੱਛਾ, ਇੱਕ ਨਵਜੋਤ ਸਿੱਧੂ ਨੇ ਇੱਕ ਹੋਰ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਕਿਹਾ ਜਿਨ੍ਹਾਂ ਨੇ ਵੀ ਇਸ ਵੇਲੇ ਪਾਰਟੀ ਛੱਡ ਕੇ ਜਾਣਾ ਉਹ ਜਾ ਸਕਦੇ ਨੇ। ਤੁਸੀਂ ਇਸ ਵੇਲੇ ਕਾਂਗਰਸ ਪਾਰਟੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਆ ਦੇਖੋ, ਮੈਂ ਕਾਂਗਰਸ ਪਾਰਟੀ ਨੂੰ ਤਾਂ ਕੁਝ ਨਹੀਂ ਕਹਿਣਾ ਚਾਹੁੰਦਾ, ਬਟ ਇਹ ਹੈ ਵੀ ਮੈਂ ਆਮ ਆਦਮੀ ਪਾਰਟੀ ਦਾ ਅੱਜ ਹਿੱਸਾ ਬਣਿਆ। ਸੋ ਆਮ ਆਦਮੀ ਪਾਰਟੀ ਦੇ ਲਈ ਜੋ ਵੀ ਕੰਮ ਕੀਤੇ ਜਾ ਰਹੇ ਉਹਨਾਂ ਵੱਲੋਂ, ਉਸ ਦਾ ਮੈਂ ਜਿਹੜਾ ਉਸ ਦੇ ਵਿੱਚ ਮੈਂ ਕੰਸਟਰਕਟਿਵ ਜਿਹੜਾ ਰੋਲ ਹੈ, ਉਹ ਉਸਾਰੂ ਭੂਮਿਕਾ ਜਿਹੜੀ ਹੈ, ਉਹ ਆਪਣੀ ਨਿਭਾਵਾਂਗਾ ਤੇ ਨਿਭਾਉਂਦਾ ਰਵਾਂਗਾ।
ਤੁਸੀਂ ਕਿਹਾ ਕਿ ਮੈਂ ਇੱਕ ਸਿਪਾਹੀ ਦੇ ਤੌਰ ਤੇ ਵਿਚਕਾਰ ਲੜਾਈ ਲੜਦਾ ਰਹੂੰਗਾ, ਕਿਉਂਕਿ ਲੋਕ ਸਭਾ ਇਲੈਕਸ਼ਨ ਸਰ ਤੇ ਵਿਚਕਾਰ ਹੈ, ਇਲੈਕਸ਼ਨ ਕਮਿਸ਼ਨ ਕੱਲ ਪ੍ਰੈਸ ਕਾਨਫਰੰਸ ਕਰੇਗਾ, ਚੋਣ ਜਾਬਤਾ ਕਦੇ ਵੀ ਲੱਗ ਸਕਦੀ ਹੈ। ਤਾਂ ਕੀ ਮਤਲਬ ਆਪਾਂ ਮੰਨ ਤਾਂ ਕੀ ਸਕੀਏ ਕਿ ਉਮੀਦਵਾਰ ਤਾਂ ਤੁਸੀਂ ਉੱਥੋਂ ਤੋਂ ਹੋਵੋਗੇ ਲੋਕ ਸਭਾ ਇਲੈਕਸ਼ਨ ਦੇ?
ਉਹ ਮੈਂ ਜਿੰਨਾ ਕੁ ਪਾਰਟੀ ਨਾਲ ਚਰਚਾ ਕੀਤੀ ਆ, ਭਗਵੰਤ ਮਾਨ ਜੀ ਨਾਲ ਚਰਚਾ ਹੋਈ ਹੈ, ਤੇ ਮੈਂ ਤਾਂ ਸਿਰਫ ਬਿਨਾਂ ਕਿਸੇ ਸ਼ਰਤ ਤੋਂ ਜੁਆਇਨ ਕੀਤਾ ਹੈ। ਸੋ ਬਾਕੀ ਪਾਰਟੀ ਨੇ ਕੀ ਜ਼ਿੰਮੇਵਾਰੀਆਂ ਦੇਣੀਆਂ, ਇਹ ਪਾਰਟੀ ਤੇ ਨਿਰਭਰ ਕਰਦਾ।
ਤਾਂ ਚੱਬੇਵਾਲ ਸਾਹਿਬ ਦਾ ਕਹਿਣਾ ਕਿ ਮੈਂ ਬਿਨਾਂ ਸ਼ਰਤ ਪਾਰਟੀ ਜੁਆਇਨ ਕੀਤੀ ਹੈ ਤੇ ਪਾਰਟੀ ਨੇ ਕੀ ਦੇਣਾ ਉਹ ਦੇਖਣ ਵਾਲੀ ਗੱਲ ਹੋਵੇਗੀ। ਕੈਮਰਾਮੈਨ ਜਗਜੀਤ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।